ਸਾਲ ਦੇ ਉਹਨਾਂ ਨੂੰ ਪਟਿਆਲੇ ਜੇਲ੍ਹ ਦੇ ਵਿੱਚ ਫਾਂਸੀ ਦੀ ਚੱਕੀ ਦੇ ਵਿੱਚ ਰੱਖਿਆ ਆ। ਉਹ ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿਹਾ ਸੀ ਕਿ ਉਹਨਾਂ ਦੀ ਜਿਹੜੀ ਸਜ਼ਾ ਆ ਉਹ ਉਮਰ ਕੈਦ 'ਚ ਤਬਦੀਲ ਕਰ ਦਿੱਤੀ ਜਾਊਗੀ, ਇਸ ਕਰਕੇ ਉਹ ਅੱਜ ਤੱਕ ਤਬਦੀਲ ਨਹੀਂ ਹੋਈ। ਉਹਦੇ ਵਿੱਚ ਇੱਕ ਵੱਡੀ ਪਟੀਸ਼ਨ, ਜਿਹਨੂੰ ਆਪਾਂ ਮਰਸੀ ਪਟੀਸ਼ਨ ਕਹਿੰਦੇ ਆ, ਉਹ ਭਾਈ ਰਾਜੋਆਣਾ ਸਾਹਿਬ ਨੇ ਕਿਤੇ ਵੀ ਨਹੀਂ ਪਾਈ। ਉਹਨਾਂ ਨੇ ਸ਼ੁਰੂ ਤੋਂ ਲੈ ਕੇ ਜ਼ਿਆਦਾ ਟ੍ਰਾਇਲ ਚੱਲਿਆ ਲੋਅਰ ਕੋਰਟ 'ਚ, ਟ੍ਰਾਇਲ ਕੋਰਟ 'ਚ ਵੀ ਤੇ ਹਾਈ ਕੋਰਟ ਵਿੱਚ ਉਹ ਗਏ ਨਹੀਂਗੇ। ਉਹਨਾਂ ਨੇ ਅੱਜ ਤੱਕ ਇੱਕੋ ਹੀ ਸਿਦਕ ਰੱਖਿਆ, ਉਹ ਕਹਿੰਦੇ ਮੈਂ ਜੋ ਕੀਤਾ ਮੈਂ ਠੀਕ ਕੀਤਾ, ਮੈਨੂੰ ਕੋਈ ਗੁੱਸਾ ਗਿਲਾ ਨਹੀਂ। ਇਹੋ ਹੀ ਗੱਲ ਉਹ ਕਹਿੰਦੇ ਮੈਂ ਕੋਰਟ 'ਚ ਕਹੀ ਆ। ਸੋ ਇਸ ਕਰਕੇ ਉਹ ਪਟੀਸ਼ਨ ਪਾਈ ਸੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਹੜੀ ਚੌਦਾਂ ਸਾਲ ਦੀ ਸੈਂਟਰ ਸਰਕਾਰ ਦੀ ਬਰੂਹ ਤੇ ਪਈ ਆ। ਇਨ ਬਿਟਵੀਨ ਹੀ ਦੋ ਵਾਰੀ ਪਹਿਲਾਂ ਪਟੀਸ਼ਨ ਪਾਈ ਸੁਪਰੀਮ ਕੋਰਟ ਦੇ ਵਿੱਚ ਭਾਈ ਰਾਜੋਆਣਾ ਸਾਹਿਬ ਵੱਲੋਂ। ਕਿਹੜੀ ਪਟੀਸ਼ਨ ਸੀ? ਉਹ ਪਟੀਸ਼ਨ ਸੀ ਕਿ ਜਿਹੜੀ ਮੇਰੀ ਮਰਸੀ ਪਟੀਸ਼ਨ ਸ਼੍ਰੋਮਣੀ ਕਮੇਟੀ ਨੇ ਪਾਈ, ਮੈਂ ਨਹੀਂ ਪਾਈ, ਉਹਦੇ ਤੇ ਫੈਸਲਾ ਦਿੱਤਾ ਜਾਵੇ। ਤੇ ਵੀਹ ਸੌ ਬਾਈ ਦੇ ਵਿੱਚ ਉਹ ਜਿਹੜੀ ਡਿਸਪੋਜ਼ ਆਫ ਹੋ ਗਈ, ਸੈਂਟਰ ਸਰਕਾਰ ਨੂੰ ਸਖਤ ਹਦਾਇਤ ਕੀਤੀ Honourable Supreme Court of India ਨੇ, ਪਰ ਮਸਲਾ ਉੱਥੇ ਦਾ ਉੱਥੇ ਖੜਾ ਰਿਹਾ, ਹੱਲ ਨਹੀਂ ਹੋਇਆ। ਤੇ ਹੁਣ ਦੁਬਾਰਾ ਉਹ ਫੇਰ ਸੁਪਰੀਮ ਕੋਰਟ ਵਿੱਚ ਪਾਈ ਪਈ ਜੀ, ਉਹ ਤੁਹਾਡਾ ਪਹਿਲਾਂ ਕੀਤਾ ਤਾਂ ਕੁਝ ਨਹੀਂ ਹੋਇਆ, ਹੁਣ ਨਵੇਂ ਸਿਰਿਓਂ ਕਰ ਲਓ। ਪਰ ਹਾਲੇ ਵੀ ਮੈਂ ਦੇਖ ਰਿਹਾ ਕਿ ਉਹਦੇ ਬਾਰੇ ਕੋਈ ਹਾਲੇ ਡਾਇਰੈਕਸ਼ਨ ਨਹੀਂ ਆਈ। ਹਾਲੇ ਸੁਪਰੀਮ ਕੋਰਟ ਦੇ ਵਿੱਚ ਉਹ ਫੇਰ ਪਟੀਸ਼ਨ ਜਿਹੜੀ ਦੁਬਾਰਾ ਪਾਈ ਸੀ ਪੈਂਡਿੰਗ, ਇੱਕ ਤਿੰਨ ਪੇਜ ਦੀ ਮੈਨੂੰ ਚਿੱਠੀ ਵੀ ਲਿਖ ਕੇ ਭੇਜੀ, ਉਹ ਮੈਂ ਬਾਅਦ ਚ, ਅੱਜ ਨਹੀਂ, ਮੈਂ ਬਾਅਦ ਚ ਉਹ ਜਾਰੀ ਕਰੂੰਗਾ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖ ਕੇ ਭੇਜੀ ਆ ਕਿ ਮੇਰੀ ਪਟੀਸ਼ਨ ਜਿਹੜੀ ਆ ਉਹ ਵਾਪਸ ਲਓ। ਤੇ ਮੈਂ ਤਾਂ ਕਹਿੰਦੇ ਕੀਤੀ ਕੋਈ ਨਹੀਂ ਪਟੀਸ਼ਨ, ਤੇ ਅੱਜ ਜੇ ਅਠਾਰਾਂ ਸਾਲ ਅੰਦਰ ਹੋ ਗਏ ਤੇ ਫਿਰ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਨੂੰ। ਤੇ ਮੈਂ ਉਦਣ ਪਿਛਲੀ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਸੀ, ਹੁਣ ਵੀ ਉਹਨੇ ਡਟ ਕੇ ਕਿਹਾ, ਮੈਂ ਤੁਹਾਡੇ ਮੀਡੀਆ 'ਚ ਕਹਿ ਦਿਆਂ, ਉਹ ਕਹਿੰਦੇ ਵੀ ਮੈਂ ਬਿਲਕੁਲ ਕਿਸੇ ਪੱਖ ਤੇ ਵੀ ਕਦੇ ਕੋਈ ਮਾਫੀ ਨਹੀਂ ਮੰਗਣੀ, ਨਾ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ, ਕਿਉਂਕਿ ਮੈਂ ਜੋ ਕੀਤਾ ਮੈਂ ਦ੍ਰਿੜਤਾ ਦੇ ਨਾਲ ਕੀਤਾ। ਤੇ ਪਰ ਉਹ ਕਹਿੰਦੇ ਵੀ ਤੁਹਾਡੀ ਜਿਹੜੀ ਪਟੀਸ਼ਨ ਹੈ ਉਹ ਮੇਰੇ ਜ਼ਿੰਦਗੀ ਤੇ ਮੌਤ ਦੇ ਗੱਭੇ ਇੱਕ ਰਸਤਾ ਬੰਦ ਕਰਕੇ ਬੈਠੀ ਆ। ਤੇ ਮੈਨੂੰ ਕਹਿੰਦੇ ਰੰਚਕ ਮਾਤਰ ਅਗਲੀ ਮੰਜ਼ਿਲ ਤੈਅ ਕਰਨ ਲਈ ਕੋਈ ਗੁੱਸਾ ਗਿਲਾ ਨਹੀਂ, ਮੈਂ ਇਸ ਲਈ ਸਾਰੇ ਫਾਸਲੇ ਮਿਟਾ ਚੁੱਕਾ, ਜਿਹੜਾ ਸਾਡੇ ਲਈ ਅੱਜ ਇੱਕ ਵੱਡਾ ਸਮੱਸਿਆ ਖੜੀ ਸ਼੍ਰੋਮਣੀ ਕਮੇਟੀ ਲਈ ਕਿ ਪਟੀਸ਼ਨ ਸਰਕਾਰ ਡਿਸਪੋਜ਼ ਆਫ ਨਹੀਂ ਕਰ ਰਹੀ।
ਭਾਈ ਰਾਜੋਆਣਾ ਸਾਹਿਬ ਦੀ ਆਪਣੀ ਜਿਹੜੀ ਉਹ ਆਪਣੀ ਠੀਕ ਗੱਲ ਆ ਕਿ ਤੁਸੀਂ ਲਾਂਭੇ ਹੋ ਜਾਓ, ਫਿਰ ਸਰਕਾਰ ਜਾਣੇ ਤਾਂ ਮੈਂ ਜਾਣਾ। ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਪਰੀਮ ਸੰਸਥਾ ਆ ਇਹ, ਇਸ ਕਰਕੇ ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਤੁਹਾਡੀ ਵਿਚਾਰ ਕਰਾਂਗੇ। ਤੇ ਅੱਜ ਸਿੱਖ ਪੰਥ ਦੀਆਂ ਮਹਾਨ ਜਥੇਬੰਦੀਆਂ, ਜਿਨ੍ਹਾਂ ਵਿੱਚ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ ਬੁੱਢਾ ਦਲ, ਬਾਬਾ ਬਿਧੀ ਚੰਦ ਦਲ, ਤਰਨਾ ਦਲ ਤੇ ਸਾਡੀ ਸਤਿਕਾਰ ਸਿੱਖ ਪੰਥ ਦੀ ਜਥੇਬੰਦੀ ਦਮਦਮੀ ਟਕਸਾਲ, ਕਾਰ ਸੇਵਾ ਵਾਲੇ ਮਹਾਂਪੁਰਸ਼, ਉਹ ਤੋਂ ਇਲਾਵਾ ਸਿੰਘ ਸਾਹਿਬਾਨ, ਸੱਚਖੰਡ ਦੇ ਦੋ ਗ੍ਰੰਥੀ ਸਾਹਿਬਾਨ ਉਹ ਉਚੇਚੇ ਤੌਰ ਤੇ ਪਹੁੰਚੇ ਤੇ ਨਾਲ ਸਾਡੇ ਬਾਬਾ ਹਰੀ ਸਿੰਘ ਰੰਧਾਵੇ ਵਾਲੇ ਉਹ ਮਹਾਂਪੁਰਸ਼ ਕਿਉਂਕਿ ਬਾਹਰ ਬੈਠੇ ਆ, ਉਹਨਾਂ ਵੱਲੋਂ ਬਾਬਾ ਗੁਰਪ੍ਰੀਤ ਸਿੰਘ ਜੀ ਪਹੁੰਚੇ ਆ। ਇਹ ਅੱਜ ਜਥੇਬੰਦੀਆਂ ਨੇ ਫੈਸਲਾ ਲਿਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਇਹ ਕਿਉਂਕਿ ਕੌਮੀ ਮਸਲਾ ਆ, ਇਹ ਕੱਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਵੇਂ ਪਟੀਸ਼ਨ ਪਾਤੀ ਆ, ਪਰ ਪਿੱਛੇ ਮੁੜਾਂਗੇ ਸੌ ਵਾਰੀ ਲੋਕ ਆਪਣੇ ਆਪਣੇ, ਕਿਉਂਕਿ ਮੀਡੀਆ ਦਾ ਯੁੱਗ ਆ, ਇਹਦੇ ਤੇ ਕਮੈਂਟ ਦੇਣਗੇ। ਪਰ ਮੈਂ ਬਾਬਾ ਅਵਤਾਰ ਸਿੰਘ ਜੀ, ਪੰਥ ਬਾਬਾ ਬਿਧੀ ਚੰਦ ਦਲ, ਬਾਬਾ ਜੋਗਾ ਸਿੰਘ ਜੀ ਤਰਨਾ ਦਲ, ਬਾਬਾ ਬਕਾਲਾ, ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ, ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਵੱਲੋਂ ਬਾਬਾ ਸੁਖਦੇਵ ਸਿੰਘ ਜੀ, ਭੂਰੀ ਵਾਲੇ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਵੱਲੋਂ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲਿਆਂ ਵੱਲੋਂ ਬਾਬਾ ਗੁਰਪ੍ਰੀਤ ਸਿੰਘ ਜੀ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਬਾ ਬਲਵੀਰ ਸਿੰਘ ਜੀ ਉਹਨਾਂ ਵੱਲੋਂ ਬੇਦੀ ਸਾਹਿਬ ਪਹੁੰਚੇ ਆ। ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਆਹ ਤਿੰਨ ਚਾਰ ਅਹਿਮ ਜਿਹੜੇ ਉਗੜ ਕੇ ਡਿਸਕਸ਼ਨ ਤੋਂ ਬਾਅਦ ਸਾਡੇ ਸਾਹਮਣੇ ਮੁੱਦੇ ਆਏ ਆ, ਤੇ ਮੈਂ ਤੁਹਾਡੇ ਮੀਡੀਆ ਰਾਹੀਂ ਵੀ ਕਹਿਣਾ ਚਾਹੁੰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮੁੱਦੇ ਤੇ ਕੋਈ ਸਿਆਸੀ ਲਾਹਾ ਨਹੀਂ ਲਊਗੀ। ਕਈ ਵਾਰੀ ਆਮ ਗੱਲ ਆ ਜਾਂਦੀ, ਇਹ ਕੌਮੀ ਮੁੱਦਾ ਆ, ਇਹਦੇ ਉੱਤੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਆਸਤ ਨਹੀਂ ਕਰੂਗੀ। ਸਾਰੀਆਂ ਨੂੰ, ਜਿੰਨੀਆਂ ਵੀ ਧਿਰਾਂ ਦੁਨੀਆ ਭਰ ਦੀਆਂ ਸਿੱਖ ਜਜ਼ਬਾਤ ਜਾਂ ਜਿਹੜੀਆਂ ਸਿੱਖੀ ਪਰ ਭਰ ਦੀਆਂ ਸਿੱਖ ਜਜ਼ਬਾਤ ਜਾਂ ਜਿਹੜੀਆਂ ਸਿੱਖੀ ਪਰੰਪਰਾਵਾਂ ਅਨੁਕੂਲ ਚੱਲਦੀਆਂ, ਉਹਨਾਂ ਸਾਰਿਆਂ ਨੂੰ ਸਨਿਮਰ ਬੇਨਤੀ ਆ ਕਿ ਇਸ ਮੁੱਦੇ ਤੇ ਸਾਥ ਦਿਓ, ਕਿਉਂਕਿ ਬੰਦੀ ਸਿੰਘ ਸਾਰੇ ਸਮੁੱਚੇ ਤੌਰ ਤੇ ਤੇ ਉਚੇਚੇ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਇਹ ਕਰੂਸ਼ੀਅਲ ਸਮਾਂ ਆ, ਕਿਉਂਕਿ ਕਈ ਵਾਰੀ ਆਪਾਂ ਸਿਧਾਂਤਕ ਫੈਸਲੇ ਲੈਣੇ ਹੁੰਦੇ ਆ ਤੇ ਸਮਾਂ ਫੇਰ ਕਈ ਵਾਰੀ ਮਾਫ ਨਹੀਂ ਕਰਦਾ। ਇਸ ਕਰਕੇ ਅਸੀਂ ਚਾਹੁੰਦੇ ਨਹੀਂ ਕਿ ਸਮੁੱਚੀ ਕੌਮ ਨੂੰ ਬਗੈਰ ਭਰੋਸੇ ਤੋਂ ਲਏ ਤੇ। ਇਹ ਸਾਰੀਆਂ ਜਥੇਬੰਦੀਆਂ ਨੇ ਇਹੋ ਹੀ ਗੱਲ ਰਿਪੀਟ ਕੀਤੀ ਆ ਕਿ ਸਮੁੱਚੇ ਸਿੱਖ ਜਗਤ ਨੂੰ ਨਾਲ ਲੈ ਕੇ ਇਹ ਫੈਸਲਾ ਕੀਤਾ ਜਾਵੇ। ਸੋ ਇਹਦੇ ਵਿੱਚ ਸਭ ਤੋਂ ਵੱਡਾ ਜਿਹੜੀ ਪਟੀਸ਼ਨ ਵਾਪਸ ਲੈਣ ਦੀ ਗੱਲ ਆ, ਇਹਦੇ ਤੇ ਨਿਰਣਾ ਹੋਇਆ ਕਿ ਸਮੁੱਚੀ ਪੂਰੀ ਕੌਮ ਦੀ ਆਮ ਰਾਏ ਬਣਾਈ ਜਾਵੇ ਕਿ ਇਹ ਪਟੀਸ਼ਨ ਜਿਹੜੀ ਆ ਵਾਪਸ ਲੈਣੀ ਆ। ਭਾਈ ਰਾਜੋਆਣਾ ਸਾਹਿਬ ਨੇ ਫੇਰ ਮੁੜ ਕੇ ਸਾਨੂੰ ਕਹਿਣਾ, ਤੇ ਉਹਨਾਂ ਦਾ ਕਹਿਣਾ ਵਾਜਬ ਵੀ ਹੋਊਗਾ ਵੀ ਤੁਸੀਂ ਸ਼ਾਇਦ ਗੱਲ ਡਿਲੇ ਕਰ ਰਹੇ ਸੀ, ਉਹ ਡਿਲੇ ਨਹੀਂ ਕਰਨੀ, ਅਸੀਂ ਯਤਨ ਕਰਾਂਗੇ ਛੇਤੀ ਇਹਦਾ ਜਿਹੜਾ ਫੈਸਲਾ ਹੋਵੇ। ਇੱਕ ਤਾਂ ਫੈਸਲਾ ਇਹ ਹੋਇਆ ਵੀ ਸਾਰੀ ਕੌਮ ਦੀ ਆਮ ਰਾਏ ਬਣਾਈ ਜਾਵੇ ਵੀ ਇਹ ਜਿਹੜਾ ਮਸਲਾ ਆ ਇਹਨੂੰ ਭਾਈ ਰਾਜੋਆਣਾ ਸਾਹਿਬ ਦਾ ਨਹੀਂ, ਇਹ ਕੌਮੀ ਮੁੱਦਾ ਸਾਡਾ, ਇਹਦੇ ਤੇ ਆਪਣੇ ਵਿਚਾਰ ਦਿੱਤੇ ਜਾਣ। ਦੂਸਰਾ, ਇਹਦੇ ਵਾਸਤੇ ਸਾਰੀਆਂ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਵੀ, ਸਿੱਖ ਜਗਤ ਦੀਆਂ ਜਥੇਬੰਦੀਆਂ ਨੂੰ ਅਪੀਲ ਆ ਕਿ ਉਹ ਸਾਰੇ ਇਕੱਠੇ ਹੋਣ। ਇਕੱਠੇ ਹੋਣ ਤੋਂ ਭਾਵ ਇਕੱਠ ਦਾ ਇੱਥੇ ਮੂੰਹ ਰੇਖਾ ਬਣਾਵਾਂਗੇ ਆਪਾਂ। ਇਹ ਸਾਰੀਆਂ ਜਥੇਬੰਦੀਆਂ ਅੱਜ ਤੋਂ ਹੀ ਦ੍ਰਿੜਤਾ ਦੇ ਨਾਲ ਇਹ ਮਹਿਸੂਸ ਕਰਨ ਕਿ ਤੀਹ ਸਾਲ ਇੱਕ ਚੱਕੀ ਵਿੱਚ ਬੰਦ ਰਹਿਣਾ, ਬੰਦਾ ਕਿਹੜੇ ਆਸਰੇ ਤੇ ਗੁਰੂ ਦੀ ਓਟ ਤੋਂ ਬਗੈਰ ਨਹੀਂ ਰਹਿ ਸਕਦਾ, ਇਹ ਗੱਲ ਵਿਚਾਰਨ ਦੀ ਲੋੜ ਆ। ਸੋ ਦੁਨੀਆ ਭਰ ਦੇ ਵਿੱਚੋਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਭਾਵੇਂ ਅਸੀਂ ਪਿੱਛੇ ਅਕਾਲ ਤਖਤ ਲਈ ਵੀ ਮੰਗੇ, ਸਾਰਿਆਂ ਤੋਂ ਸੁਝਾਅ ਬਹੁਤ ਸਾਰੇ ਆ ਚੁੱਕੇ ਆ। ਇੱਕ ਗੱਲ ਇਹ ਵੀ ਰੱਖਿਓ, ਇਹ ਸੁਝਾਅ ਸੁਝਾਅ ਨਹੀਂ ਰਹਿਣੇ, ਕੁਛ ਨਾ ਕੁਛ ਉਹਨਾਂ ਤੇ ਕਰਾਂਗੇ ਵੀ, ਰੂਪ ਰੇਖਾ ਵੀ ਲਿਖੀ ਜਾਊਗੀ। ਪਰ ਆ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਸਮੁੱਚੇ ਬੰਦੀ ਸਿੰਘਾਂ ਦਾ ਇਹ ਮੁੱਦਾ ਕੌਮੀ ਆ। ਮੈਂ ਇੱਕ ਵਿੱਚ ਕਰਦੇ ਕਰਦੇ ਤੁਹਾਨੂੰ ਇੱਕ ਹੋਰ ਵੀ ਕਹਿਣੀ ਚਾਹੁੰਦਾ, ਪਿੱਛੇ ਅਸੀਂ ਯਤਨ ਕੀਤਾ ਸੀ ਭਈ ਆਪਾਂ ਬੰਦੀ ਸਿੰਘਾਂ ਲਈ ਵੱਡਾ ਇੱਕ ਮਾਰਚ ਕਰਾਂਗੇ ਦਿੱਲੀ। ਮੈਂ ਹੁਣ ਇਹ ਤਾਂ ਨਹੀਂ ਕਹਿਣਾ ਵੀ ਉਹ ਚ ਕਿੰਤੂ ਪਰੰਤੂ ਕਿਨ ਕੀਤਾ, ਪਰ ਬੜੀਆਂ ਤਿਆਰੀਆਂ ਹੋਈਆਂ, ਪਰ ਅਖੀਰ ਖਟਾਕਸ਼ ਪਾਉਣ ਵਾਲਿਆਂ ਨੇ ਖਟਾਕਸ਼ ਪਾ ਦਿੱਤੀ, ਨਹੀਂ ਤਾਂ ਸ਼ਾਇਦ ਉਦਣ ਹੀ ਇਹ ਗੱਲ ਸ਼ੁਰੂਆਤ ਹੋ ਜਾਂਦੀ। ਸੋ ਹੁਣ ਜਿਹੜਾ ਠੋਸ ਫੈਸਲਾ ਲੈਣਾ, ਉਹਦੇ ਲਈ ਜਲਦੀ ਇੱਕ ਜਿਹੜੀ ਆ ਮੀਟਿੰਗ ਸੱਦੀ ਜਾਊਗੀ ਸਮੁੱਚੇ ਵਿਸ਼ਵ ਭਾਈਚਾਰੇ ਦੀ, ਨੁਮਾਇੰਦਾ ਇਕੱਠ। ਉਹ ਨੁਮਾਇੰਦਾ ਇਕੱਠ ਤੇ ਤੇਜਾ ਸਿੰਘ ਜੀ ਸਮੁੰਦਰੀ ਹਾਲ ਦੇ ਵਿੱਚ ਜੇ ਜ਼ਿਆਦਾ ਇਕੱਠ ਹੋਊ ਕੋਈ ਥਾਂ ਬਦਲਾਂਗੇ। ਮੈਂ ਨਿਮਰਤਾ ਸਹਿਤ ਦਿਲ ਦੀਆਂ ਡੂੰਘਾਈਆਂ ਤੋਂ ਕੌਮ ਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਣ ਕੇ ਲਾਂਭੇ ਰੱਖ ਕੇ ਇੱਕ ਬਤੌਰ ਸਿੱਖ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਇਹ ਕੌਮੀ ਦਰਦ ਨੂੰ ਸਮਝੀਏ। ਤੇ ਕਈ ਵਾਰੀ ਦੁੱਖ ਮਹਿਸੂਸ ਕਰਨਾ ਹੋਵੇ ਤਾਂ ਕਹਿੰਦੇ ਅਗਲੇ ਨੂੰ ਜਿਸ ਥਾਂ ਤੇ ਅਗਲਾ ਹੋਵੇ ਉਸ ਥਾਂ ਤੇ ਆਪਣੇ ਨੂੰ ਲੈ ਜਾਓ ਤੇ ਇੱਕਦਮ ਪਤਾ ਲੱਗ ਜਾਂਦਾ ਬੰਦੇ ਨੂੰ। ਸੋ ਇਹ ਆਪਾਂ ਜਲਦੀ ਨਿਰਣਾ ਕਰਕੇ ਛੋਟੇ ਛੋਟੀਆਂ ਇੱਕ ਦੋ ਮੀਟਿੰਗਾਂ ਹੋਰ ਨੁਮਾਇੰਦਾ ਇਕੱਠ ਜਿਨ੍ਹਾਂ 'ਚ ਬੁੱਧੀਜੀਵੀਆਂ ਦਾ ਤੇ ਨਾਲ ਫੈਡਰੇਸ਼ਨਾਂ, ਨਾਲ ਦਲ ਖਾਲਸਾ, ਚਾਹੇ ਉਹਦੇ ਵਿੱਚ ਦੂਜੇ ਅਕਾਲੀ ਦਲ ਆ, ਉਹ ਸਾਰੇ ਸੱਦੇ ਜਾਣਗੇ ਤਾਂ ਕਿ ਕੌਮੀ ਰਾਏ ਬਣ ਸਕੇ। ਸੋ ਐਵੇਂ ਫੈਡਰੇਸ਼ਨਾਂ ਦੇ ਇਕੱਠ ਤੇ ਵਿਦਵਾਨਾਂ ਦੇ ਇਕੱਠ ਕਰਕੇ ਚਾਹੁੰਦੇ ਅਸੀਂ ਭਈ ਇਹ ਜਿਹੜਾ ਕਾਰਜ ਆ ਇਹਦਾ ਕੋਈ ਨਤੀਜਾ ਨਿਕਲੇ, ਤਾਂ ਕਿ ਜਿਹੜੀ ਸਰਕਾਰ ਸੁੱਤੀ ਪਈ ਆ ਉਹ ਜਾਗੇ ਪਈ ਭਾਈ ਇਹ ਜਿਹੜਾ ਮੁੱਦਾ ਆ ਬੇਇਨਸਾਫੀ ਦਾ ਮੁੱਦਾ ਆ। ਤੀਹ ਸਾਲ ਤਾਂ ਦੋ ਦੋ ਕਨਵਿਕਸ਼ਨਾਂ ਹੋ ਗਈਆਂ ਤੇ ਇਹ ਕਿਤੇ ਵੀ ਜਸਟੀਫਾਈਡ ਨਹੀਂ। ਹਾਲੇ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਸਰਕਾਰ ਨੂੰ ਕਿ ਤੁਸੀਂ ਇਹਨੂੰ ਗੰਭੀਰਤਾ ਨਾਲ ਵਾਚੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਸੰਘਰਸ਼ ਪਿਛਲੇ ਸਮਿਆਂ 'ਚ ਲੜੇ ਆ, ਬੜੇ ਬੜੇ ਮੋਰਚੇ ਇਸ ਸਥਾਨ ਤੋਂ ਲੱਗਦੇ ਰਹੇ ਆ। ਅਸੀਂ ਨਹੀਂ ਚਾਹੁੰਦੇ ਕਿ ਅਨਸੈਸਰਲੀ ਕੌਮ ਦੀ ਜਾਂ ਹੋਰ ਕਿਸੇ ਕੌਮੀ ਪੀੜਾ ਦੇ ਵਿੱਚ ਨਿਕਲੀਏ, ਪਰ ਇਹ ਜਿਹੜੀ ਕੌਮੀ ਪੀੜਾ ਆ ਇਹ ਸਮੁੱਚੀ ਕੌਮ ਦੀ ਆ। ਸੋ ਮੈਂ ਸਾਰਿਆਂ ਦੇ ਜਥੇਬੰਦੀਆਂ ਦਾ ਧੰਨਵਾਦ ਕਰਦਾ। ਇਹ ਅੱਜ ਅਸੀਂ ਮੁੱਖ ਤੌਰ ਦੇ ਉੱਤੇ ਵੀ ਛੋਟੀ ਛੋਟੀ ਰਾਏ ਲੈ ਕੇ ਇਸ ਮੁੱਦੇ ਨੂੰ ਫਿਰ ਇੱਕ ਕੌਮੀ ਮੁੱਦਾ ਬਣਾ ਕੇ ਤੁਹਾਡੀ ਕਚਹਿਰੀ ਵਿੱਚ ਜਾਈਏ। ਸੋ ਮੈਂ ਅੰਤ ਦੇ ਵਿੱਚ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ, ਜਿਹੜੇ ਵੀ ਪ੍ਰੈਸ ਕਾਨਫਰੰਸ ਵੀ ਸੁਣਦੇ ਹੋਣਗੇ, ਸਮੁੱਚੇ ਵਿਸ਼ਵ ਭਾਈਚਾਰੇ ਨੂੰ ਬੇਨਤੀ ਕਰੂੰਗਾ, ਉਹਦੇ ਲਈ ਅਸੀਂ ਇਸ਼ਤਿਹਾਰ ਵੀ ਜਾਰੀ ਕਰਾਂਗੇ, ਉਹਦੇ ਲਈ ਅਸੀਂ ਆਪਣੇ ਤੌਰ ਤੇ ਯਤਨ ਵੀ ਕਰਾਂਗੇ ਸਾਰਿਆਂ ਨੂੰ ਵੀ ਉਹ ਸਾਰੇ ਇਸ ਇਕੱਠ ਦੇ ਵਿੱਚ ਨੁਮਾਇੰਦੇ ਤੌਰ ਤੇ ਪਹੁੰਚਣ ਤਾਂ ਕਿ ਕੌਮ ਸਮੁੱਚੇ ਤੌਰ ਤੇ ਜਿਹੜਾ ਕੋਈ ਫੈਸਲਾ ਲੈ ਸਕੇ। ਸੋ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਸਾਰਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਦੋ ਹਜ਼ਾਰ ਉੱਨੀ ਚ ਸਾਢੇ ਪੰਜ ਸੌ ਸਾਲਾਂ ਵੇਲੇ ਸਰਕਾਰ ਨੇ ਐਲਾਨ ਕੀਤਾ, ਉਸ ਤੋਂ ਬਾਅਦ ਉਸ ਤੇ ਕੋਈ ਅਮਲ ਨਹੀਂ ਹੋਇਆ। ਅਨੇਕਾਂ ਵਾਰ ਤੁਸੀਂ ਮੁਲਾਕਾਤ ਦਾ ਸਮਾਂ ਮੰਗਿਆ, ਚਿੱਠੀਆਂ ਲਿਖੀਆਂ, ਅਜਿਹੇ 'ਚ ਸਰਕਾਰ ਤੋਂ ਕੀ ਆਸ ਰੱਖਦੇ ਹੋ?
ਦੇਖੋ, ਅਸੀਂ ਹੁਣ ਸਰਕਾਰ ਤੇ ਕੋਈ ਆਸ ਨਹੀਂ ਰੱਖਦੇ, ਬਿਲਕੁਲ ਆਸ ਅਸੀਂ ਛੱਡ ਦਿੱਤੀ, ਕੋਈ ਆਸ ਨਹੀਂ, ਕਿਉਂਕਿ ਜਿਹੜੀ ਅਸੀਂ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਜਿਹਦੇ ਵਿੱਚ ਭਾਜੀ ਬਲਜਿੰਦਰ ਸਿੰਘ ਹਮਦਰਦ ਵੀ ਸੀਗੇ। ਉਹਦਾ ਸਾਨੂੰ ਇੱਕ ਵਾਰੀ ਟਾਈਮ ਮਿਲਿਆ, ਪਰ ਉਹ ਟਾਈਮ ਫੇਰ ਵਿੱਚੇ ਕੱਟ ਦਿੱਤਾ। ਤੇ ਹੁਣ ਸਾਨੂੰ ਈਮੇਲ ਆ ਗਈ ਆ ਕਿ ਤੁਹਾਨੂੰ ਜਿਹੜਾ ਮਿਲਣ ਦਾ ਉਹ ਸਮਾਂ ਸੀ ਉਹ ਕਲੋਜ਼ ਕਰ ਦਿੱਤਾ ਗਿਆ। ਸੋ ਹੁਣ ਸਾਨੂੰ ਤਾਂ ਆਸ ਹੀ ਨਹੀਂ, ਅਸੀਂ ਤਾਂ ਹੁਣ ਲੋਕਾਂ ਦੀ ਸਿੱਖ ਪੰਥ ਦੀ ਕਚਹਿਰੀ 'ਚ ਅਪੀਲ ਕਰਾਂਗੇ, ਸਿੱਖ ਪੰਥ ਨੂੰ ਅਪਰੋਚ ਕਰਾਂਗੇ ਵੀ ਤੁਸੀਂ ਇਹਦਾ ਹੱਲ ਕੱਢੋ। ਇਹ ਸਰਕਾਰ ਤੇ ਹੁਣ ਨਾ ਸਾਨੂੰ ਕੋਈ ਆਸ ਆ ਤੇ ਨਾ ਅਸੀਂ ਇਹਨਾਂ ਤੇ ਹੁਣ ਕੋਈ ਆਸ ਰੱਖਦੇ ਹਾਂ।
ਭਾਈ ਰਾਜੋਆਣੇ ਦੀ ਫਾਂਸੀ ਨੂੰ ਰੁਕਵਾਉਣ ਦੇ ਲਈ ਸਾਰਾ ਸਿੱਖ ਪੰਥ ਸ੍ਰੀ ਅਕਾਲ ਤਖਤ ਸਾਹਿਬ ਤੇ ਦੋ ਹਜ਼ਾਰ ਬਾਰਾਂ ਨੂੰ ਇਕੱਠਾ ਹੋ ਗਿਆ ਸੀ। ਉਹਦਾ ਨਤੀਜਾ ਸੀ ਕਿ ਭਾਈ ਰਾਜੋਆਣੇ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਗਿਆ, ਜਿਹੜਾ ਉਹਨਾਂ ਨੇ ਸਤਾਈ ਮਾਰਚ ਦੋ ਹਜ਼ਾਰ ਬਾਰਾਂ ਨੂੰ ਕਬੂਲ ਵੀ ਕਰ ਲਿਆ ਸੀ, ਤੇਈ ਮਾਰਚ ਨੂੰ ਜਿਹੜਾ ਦਿੱਤਾ ਸੀ। ਉਹਦਾ ਹੀ ਨਤੀਜਾ ਸੀ ਉਹਨਾਂ ਦੀ ਫਾਂਸੀ ਤੇ ਰੋਕ ਵੀ ਲੱਗ ਗਈ ਸੀ। ਭਾਈ ਰਣਜੀਤ ਸਿੰਘ ਨੂੰ ਜੇਕਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾ ਕੇ ਰਿਹਾ ਕੀਤਾ ਜਾ ਸਕਦਾ, ਅੱਜ ਸੀਟ ਖਾਲੀ ਪਈ ਆ, ਕੀ ਭਾਈ ਰਾਜੋਆਣੇ ਨੂੰ ਜਥੇਦਾਰ ਲਾ ਕੇ ਸਤਿਕਾਰ ਦੇ ਨਾਲ ਬਹਾਲ ਨਹੀਂ ਕੀਤਾ ਜਾ ਸਕਦਾ?
ਦੇਖੋ ਦੇਖੋ ਬੇਨਤੀ ਇਹ ਆ, ਦੋ ਗੱਲਾਂ ਇਕੱਠੀਆਂ ਹੋ ਗਈਆਂ। ਭਾਈ ਬਲਵੰਤ ਸਿੰਘ ਰਾਜੋਆਣਾ ਅੱਜ ਕਹਿ ਰਹੇ ਆ ਵੀ ਜੇ ਤੁਸੀਂ ਉਹ ਮੇਰੀ ਨਾਲ ਆਪਣੇ ਫਾਂਸੀ ਰਕਾਉਂਦੇ ਤੇ ਮੈਂ ਅੱਜ ਤੱਕ ਆਤੇ ਦੂਜੀ ਦੁਨੀਆ 'ਚ ਹੋਣਾ ਸੀ, ਗੁਰੂ ਸਾਹਿਬ ਦੇ ਚਰਨਾਂ 'ਚ ਹੋਣਾ ਸੀ। ਆਪਣੀ ਆਪਣੀ ਬੰਦੇ ਦੀ ਮਾਨਸਿਕ ਦਿਸ਼ਾ ਨਹੀਂ, ਇਹ ਗੁਰੂ ਦੀ ਕਿਰਪਾ ਆ। ਕਿਸੇ ਦਾ ਮਰਨ ਨੂੰ ਜੀ ਨਹੀਂ ਕਰਦਾ, ਸਿਰ ਦੇਣ ਨੂੰ ਨਹੀਂ ਜੀ ਕਰਦਾ। ਪਰ ਉਹਨਾਂ ਨੇ ਕਿਹਾ ਵੀ ਜੇ ਉਹ ਨਾ ਪਟੀਸ਼ਨਾਂ ਪਟੂਸ਼ਨਾਂ ਪਾਉਂਦੇ, ਤੁਸੀਂ ਆਹ ਨਾ ਕਾਰਜ ਕਰਦੇ ਤੇ ਮੇਰਾ ਸ਼ਾਇਦ ਲੇਖਾਂ ਜਿਹੜੇ ਮੇਰੇ ਸਵਾਸ ਆ ਉਹ ਸਫਲ ਹੋ ਜਾਂਦੇ। ਬਾਕੀ ਜਿਹੜੀ ਤੁਸੀਂ ਦੂਸਰੀ ਗੱਲ ਕਹੀ ਆ, ਇਹ ਕਿਉਂਕਿ ਕੌਮ ਦਾ ਮੁੱਦਾ ਆ, ਸਾਰੀ ਕੌਮ ਨੇ ਇਹਨੂੰ ਬੈਠ ਕੇ ਵਿਚਾਰਨਾ ਹੈ। ਗੁਰੂ ਸਾਹਿਬ ਕਿਰਪਾ ਕਰਨ ਕੋਈ ਚੰਗਾ ਸਾਰਥਕ ਹੱਲ ਸਤਿਗੁਰੂ ਜੀ ਕੱਢਣ।
ਪ੍ਰਧਾਨ ਜੀ, ਕਿੰਨੇ ਤਰੀਕ ਨੂੰ ਰੱਖੀ ਹੈ ਜੀ ਮੀਟਿੰਗ ਜਥੇਬੰਦੀਆਂ ਦੀ?
ਅਸੀਂ ਹੁਣ ਨਿਰਣਾ ਕਰਾਂਗੇ ਬੈਠ ਕੇ, ਕਿਉਂਕਿ ਇਹ ਤੇਜ਼ੀ ਨਾਲ ਫੈਸਲਾ ਨਹੀਂ ਇੱਕਦਮ ਹੋਣਾ। ਹੁਣ ਮੈਂ ਆਉਂਦੇ ਦਿਨਾਂ 'ਚ ਇੱਕ ਸਿੱਖ ਵਿਦਵਾਨਾਂ ਦੀ ਤੇ ਸਾਰੀਆਂ ਫੈਡਰੇਸ਼ਨਾਂ ਦੀਆਂ ਤੇ ਜਿਹੜੇ ਦੂਸਰੀਆਂ ਜਥੇਬੰਦੀਆਂ ਉਹ ਸਾਰਿਆਂ ਦੀ ਵੀ ਰਾਏ ਲਵਾਂਗਾ, ਲੈ ਕੇ ਫਿਰ ਤਰੀਕ ਦਾ ਫੈਸਲਾ, ਕਿਉਂਕਿ ਵਿਸ਼ਵ ਪੱਧਰੀ ਅਸੀਂ ਚਾਹੁੰਦੇ ਕਰੀਏ ਇਹ, ਪਰ ਅਸੀਂ ਹੁਣ ਲਟਕਾਉਣਾ ਵੀ ਨਹੀਂ ਚਾਹੁੰਦੇ। ਪਰ ਕਿਉਂਕਿ ਇਕੱਲੇ ਤੇ ਇਕੱਲੇ ਕੰਮ ਨਹੀਂ, ਬਾਬਾ ਜੀ ਹੁਣੀ ਸਾਰਿਆਂ ਨੇ ਇਹਨੇ ਸੁਝਾਅ ਵੀ ਦਿੱਤੇ ਆ ਕਿ ਇੱਕਦਮ ਜਲਦੀ ਵਿੱਚ ਤੇ ਜਲਦੀ ਵਿੱਚ ਫੈਸਲਾ ਕਦੇ ਕਈ ਵਾਰੀ ਠੀਕ ਨਹੀਂ ਹੁੰਦਾ, ਤੇ ਮੇਰਾ ਆਮ ਵੀ ਸੁਭਾਅ ਆ ਵੀ ਜਲਦੀ ਨਹੀਂ ਕਰਦਾ, ਪਰ ਇਹਦੇ 'ਚ ਢਿੱਲ ਨਹੀਂ ਕੀਤੀ ਜਾਊ, ਜਲਦੀ ਕਰਾਂਗੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਲਿਆਓ।